derrabassi ਹਲਕੇ ਦੇ ਪਿੰਡ ਪੰਡਵਾਲਾ ਵਿੱਚ ਕਿਸਾਨਾਂ ਦੀ ਮਿਹਨਤ ਉੱਤੇ ਮੌਸਮ ਨੇ ਪਾਣੀ ਫੇਰ ਦਿੱਤਾ ਹੈ। ਕਿਸਾਨ ਬਲਦੇਵ ਸਿੰਘ ਦੀ ਲਗਭਗ 8 ਤੋਂ 10 ਏਕੜ ਫਸਲ ਭਾਰੀ ਮੀਂਹ ਅਤੇ ਨਾਲੇ ਦੀ ਨਿਕਾਸੀ ਰੁਕਣ ਕਾਰਨ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਗਈ। ਖੇਤਾਂ ਵਿੱਚ ਖੜੀ ਫਸਲ ਇਸ ਵੇਲੇ 3 ਤੋਂ 4 ਫੁੱਟ ਤੱਕ ਪਾਣੀ ਵਿੱਚ ਡੁੱਬੀ ਹੋਈ ਹੈ। ਬਲਦੇਵ ਸਿੰਘ ਦਾ ਕਹਿਣਾ ਹੈ ਕਿ ਇਹ ਸਮੱਸਿਆ ਹਰ ਸਾਲ ਵਾਪਰਦੀ ਹੈ। ਪਹਿਲਾਂ ਬਰਸਾਤੀ ਨਾਲੇ ਦਾ ਪਾਣੀ ਆਸਾਨੀ ਨਾਲ ਨਿਕਲ ਜਾਂਦਾ ਸੀ, ਪਰ ਆਲੇ ਦੁਆਲੇ ਬਣੀਆਂ ਫੈਕਟਰੀਆਂ ਦੇ ਨਾਲੇ ਦੇ ਰਸਤੇ ਤੇ ਚਾਰ ਦੀਵਾਰੀ ਕਰ ਲਈ ਹੈ। ਇਸ ਕਾਰਨ ਹੁਣ ਪਾਣੀ ਦੀ ਨਿਕਾਸੀ ਰੁਕ ਜਾਂਦੀ ਹੈ ਅਤੇ ਖੇਤਾਂ ਦੇ ਵਿੱਚ ਪਾਣੀ ਭਰ ਜਾਂਦਾ। ਉਹਨਾਂ ਨੇ ਦੱਸਿਆ ਕਿ ਲਗਭਗ 3 ਦਿਨਾਂ ਦੀ ਬਾਰਿਸ਼ ਨਾਲ ਪੂਰੀ ਫਸਲ ਨਸ਼ਟ ਹੋ ਗਈ ਹੈ, ਜਿਸ ਨਾਲ ਕਿਸਾਨਾਂ ਉੱਤੇ ਆਰਥਿਕ ਸੰਕਟ ਹੋਰ ਵੀ ਵੱਧ ਗਿਆ। ਬਲਦੇਵ ਸਿੰਘ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਫਸਲ ਦਾ ਸਰਵੇ ਕਰਕੇ ਮੁਆਵਜ਼ਾ ਦਿੱਤਾ ਜਾਵੇ ਅਤੇ ਇਸ ਸਮੱਸਿਆ ਦਾ ਹੱਲ ਕੱਢਿਆ ਜਾਵੇ। ਪਿੰਡ ਦੇ ਹੋਰ ਕਿਸਾਨਾਂ ਨੇ ਵੀ ਅਪੀਲ ਕੀਤੀ ਹੈ ਕਿ ਜੇਕਰ ਬਰਸਾਤੀ ਪਾਣੀ ਦੀ ਨਿਕਾਸੀ ਲਈ ਪੱਕੇ ਪ੍ਰਬੰਧ ਨਾ ਕੀਤੇ ਗਏ ਤਾਂ ਹਰ ਸਾਲ ਕਿਸਾਨਾਂ ਨੂੰ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪਵੇਗਾ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪੰਡਵਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਇਹੋ ਜੀ ਬਰਸਾਤੀ ਪਾਣੀ ਭਰ ਕੇ ਉਰੇ ਸਾਰੀ ਫਸਲਾਂ 8-10 ਕਿੱਲੇ ਸਾਰੇ ਪਾਣੀ ਕੇ ਖਰਾਬ ਹੋ ਗਏ और ये पानी ਅੱਗੇ ਫੈਕਟਰੀਆਂ ਵਾਲਿਆਂ ਨੇ ਬਿਲਕੁਲ ਲੌਕ ਕਰ ਦਿਆ ਦੁਬਾਰਾ ਮਾਰ ਮਾਰ ਕਾ।
ਤੁਸੀਂ ਇਸਕੀ ਸ਼ਿਕਾਇਤ ਦਿੱਤੀ ਹੈ ਜੀ ਕਿਸੇ ਨੂੰ?
इसकी शिकायत 2-3 साल पहले एसडीएम साहब पास जाकर शिकायत भी करी थी, हर इसकी आए भी थे, देख कर चले गए, कोई कार्रवाई नहीं हुई।
ਤੁਸੀਂ
उसके बाद ये पानी हर दोनों सीजन में फसल इसी तरह बर्बाद हो जा।
ਝੋਨਾ ਕਦੋਂ ਬੀਜਿਆ ਸੀ ਤੁਸੀਂ?
ਝੋਨਾ ਜੂਨ ਕੇ ਮਹੀਨੇ ਚ ਲਗਾਇਆ ਸੀਗਾ।
ਕਿਤਨੇ ਕਿੱਲੇ ਬਨ ਲਗਾਇਆ ਜੀ ਝੋਨਾ?
ये 10 एकड़ का रकबा जी।
ਤੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
प्रशासन से यही मांग चाहा जी, इसका कोई ना कोई पानी का ही इंतजाम करे। यहाँ
ਤੇ ਕਿੰਨੇ ਸਾਲ ਹੋ ਗਏ ਤੁਹਾਡੇ ਇਹ ਫਸਲ ਬਰਬਾਦ ਹੁੰਦਿਆਂ ਨੂੰ?
ਇਸ ਫਸਲ ਨੂੰ ਜੀ 7-8 ਸਾਲ ਹੋ ਗਏ, ਇਹ ਇਸੀ ਤਰ੍ਹਾਂ ਸਿਲਸਿਲਾ ਚੱਲ ਰਿਹਾ।
ਇਹ ਪਾਣੀ ਕਿਉਂ ਖੜਿਆ ਜਾਂਦਾ ਜੀ?
ਪਾਣੀ ਇਸ ਕਰਕੇ ਖੜਿਆ ਜੀ, ਉਹ ਅੱਗੇ ਫੈਕਟਰੀਆਂ ਵਾਲਿਆਂ ਨੇ ਬਿਲਕੁਲ ਲੌਕ ਕਰ ਦਿਆ, ਇਸਕਾ ਨਿਕਾਸ ਬੰਦ ਕਰ ਦਿਆ ਦੁਬਾਰਾ ਮਾਰ ਮਾਰ ਕਾ। ਅੱਗੇ ਇੱਕ ਵੀ ਇੰਚ ਪਾਣੀ ਨਹੀਂ ਜਾ ਰਿਹਾ, ਸਾਰਾ ਲੌਕ ਹੋਈ ਪਾਣੀ ਇਸੀ ਤਰ੍ਹਾਂ ਖੜਿਆ।
ਕਿੰਨੇ ਫੁੱਟ ਪਾਣੀ ਹੋਣਾ ਜਿਹੜਾ ਇਹ ਖੜ੍ਹਿਆ?
ਇਹ ਪਾਣੀ 4-4 5-5 ਫੁੱਟ ਪਾਣੀ ਆ ਜੀ।
ਕੀ ਤੁਹਾਡੇ ਵੱਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆ ਕੇ ਤੁਹਾਨੂੰ ਮਿਲਿਆ ਕਦੇ?
ਇਹ ਤੱਕ ਕੋਈ ਬੰਦਾ ਨਹੀਂ यहाँ पे ਆਇਆ ਜੀ।
ਠੀਕ। ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਇਹ ਹੋਈ ਹੈ ਜੀ, ਅੱਗੇ ਇਸਕਾ ਪਾਣੀ ਦਾ ਨਿਕਾਸ ਕਰਵਾਇਆ ਜਾ, ਬਾਕੀ ਜੋ ਬਣਦਾ ਮੁਆਵਜ਼ਾ, ਹਮਾਰਾ ਫਸਲਾਂ ਮਰ ਗਈ, ਸਾਰਾ ਖਰਚਾ ਕਰਿਆ ਵਾ ਤਾਂ ਇਸਕਾ ਸਾਰਾ ਕੁਛ ਉਹ ਦਵਾਇਆ ਜਾ।